ਸਰ ਸਰ ਸਾਡੀ ਇੱਕ ਨਾ ਮੇਜਰ ਪ੍ਰੋਬਲਮ ਆ ਬਹੁਤ ਵੱਡੀ ਆ ਦੱਸੋ ਸਾਡੀ ਮੇਜਰ ਪ੍ਰੋਬਲਮ ਸਾਡੇ ਨਾ ਐਗਜ਼ੈਕਟ ਸਾਹਮਣੇ ਹੈਗਾ ਡੇਰਾ ਬਿਆਸ ਹੂੰ ਰਾਧਾ ਸਵਾਮੀ ਰਾਧਾ ਸਵਾਮੀ ਤੇ ਜਿਹੜਾ ਦਰਿਆ ਹੁੰਦਾ ਇਹਨੂੰ ਘੱਟੋ ਘੱਟ ਨਹੀਂ 10 ਕਿੱਲੇ ਚੌੜੇ ਚਾਹੀਦੇ ਹੁੰਦੇ 8 900 ਮੀਟਰ ਚੱਲਣ ਨੂੰ ਦਰਿਆ ਚੱਲਦਾ ਸੀਗਾ ਹੁਣ ਉਹਨਾਂ ਨੇ 23 ਤੋਂ ਲੈ ਕੇ ਹੁਣ ਤੱਕ ਦਰਿਆ ਘੱਲਤਾ 200 ਮੀਟਰ ਦੇ ਵਿੱਚ ਵਾਹਿਗੁਰੂ ਸਾਸਰੀ ਘਾਲ ਜੀ ਸਾਸਰੀ ਘਾਲ ਲੱਗੇ ਹੋਇਆ ਤੁਸੀਂ ਮੈਨ ਕੋਲ ਕੇ ਅੱਜ ਕੀ ਹੋਇਆ ਕਿ ਨੇ ਫਸਲ ਦਾ ਸਰ ਹਾਂਜੀ ਦੱਸੋ ਸਰ ਫਸਲ ਦਾ ਨੁਕਸਾਨ ਸਾਡਾ ਬਹੁਤ ਹੋਇਆ ਜੀ ਅੱਛਾ ਸਾਡਾ ਮੰਡ ਏਰੀਆ ਢਲਵਾ ਮੰਡ ਏਰੀਆ ਤਕਰੀਬਨ 2.5 ਤੋਂ 3000 ਏਕੜ ਫਸਲ ਸਾਡੀ ਬਿਲਕੁਲ ਤਬਾਹ ਹੋ ਚੁੱਕੀ ਆ ਜੀ ਅੱਛਾ ਜੀ ਜੀ ਬਾਕੀ ਮਾਲ ਡੰਗਰ ਦਾ ਪੱਠਿਆ ਪੁੱਠਿਆ ਦਾ ਇਹ ਨੁਕਸਾਨ ਹੋਇਆ ਪਰ ਪਿੰਡ ਵੀ ਸਾਡਾ ਨੁਕਸਾਨਿਆ ਜਾ ਸਕਦਾ ਅਸੀਂ ਅਸੀਂ ਆਪਣੇ ਤੌਰ ਤੇ ਮਿੱਟੀ ਪਾ ਕੇ ਪਿੰਡ ਨੂੰ ਬਚਾ ਰਿਆ ਜੀ ਉਸ ਹੁਣ ਆਣੀ ਉਹਦੀ ਲੋੜ ਹੈ ਹੁਣ ਇੱਥੇ ਹਾਂਜੀ ਸਰ ਤੁਹਾਡੇ ਦਰਸ਼ਣਾਂ ਦੀ ਬਹੁਤ ਲੋੜ ਹੈ ਜੀ ਹਾਂ ਹਾਂ ਚੁੱਪੀ ਸਾਰੇ ਉਹ ਤਾਂ ਫਿਰ ਅੱਜ ਮੈਂ ਤੋਂ ਜਾਰਡੀਨਾਂ ਦੇ ਇੱਕਦਮ ਪ੍ਰੋਗਰਾਮ ਲਾਣਾ ਥੱਲੇ ਪਰੇ ਜਰੂਰ ਰੱਖੋ ਜੀ ਸਰ ਤੇ ਬਾਕੀ ਕੋਈ ਇਮੀਡੀਏਟ ਸਰ ਕਿਸੇ ਚੀਜ਼ ਲੋੜ ਹੈ ਇਮੀਡੀਏਟ ਸਰ ਸਾਡਾ ਹੁਣ ਕੰਮ ਤਾਂ ਅਸੀਂ ਚਲਾ ਰਹੇ ਹਾਂ ਬਿਲਕੁਲ ਜੀ ਹਾਂ ਹਾਂ ਮਿੱਟੀ-ਮਿੱਟੀ ਪਾ ਰਹੇ ਸਾਡੀਆਂ ਘਟੋ ਘਟ ਰੋਜ ਦੀਆਂ 25-30 ਟਰਾਲੀਆਂ ਮਿੱਟੀ ਪਾ ਰਹੀਆਂ ਜੀ ਸਰ ਪਾਣੀ ਦਿਖਾ ਦਿਓ ਤੇ ਪਾਣੀ ਦਾ ਲੈਵਲ ਵੀ ਇਸ ਟਾਈਮ ਵੀ ਸਾਡੇ ਤਕਰੀਬਨ 7-8 ਫੁੱਟ ਪਾਣੀ ਖੇਤਾਂ ਵਿੱਚ ਹੈ ਜੀ ਹਾਂ ਜੀ ਸਰ ਜੋ ਤੁਹਾਡਾ ਜੋ ਤੁਹਾਨੂੰ ਚੰਗਾ ਲੱਗਦਾ ਜੀ ਤੁਸੀਂ ਆ ਬੋਲੋ ਆਹ ਗੱਲ ਆ ਸਰ ਕਰਿਓ ਗੱਲ ਜੀ ਸਾਥੀ ਸਾਥੀ ਕਲ ਬਦਲ ਸਾਹਿਬ ਸਾਥੀ ਕਾਲ ਜੇ ਕਿਸੇ ਚੀਜ਼ ਦੀ ਲੋੜ ਆ ਤਾਂ ਦੱਸ ਦਿਓ ਮੈਂ ਠੀਕ ਆ ਭੇਜ ਦਿੰਦੇ ਹਾਂ ਸਰ ਸਰ ਸਾਡੀ ਇੱਕ ਨਾ ਮੇਜਰ ਪ੍ਰੋਬਲਮ ਆ ਬਹੁਤ ਵੱਡੀ ਆ ਦੱਸੋ ਸਾਡੀ ਮੇਜਰ ਪ੍ਰੋਬਲ ਸਾਡੇ ਨਾ ਐਗਜ਼ੈਕਟ ਸਾਹਮਣੇ ਹੈਗਾ ਡੇਰਾ ਵਿਆਸ ਹੂੰ ਰਾਧਾ ਸਵਾਮੀ ਰਾਸ ਸਵਾਮੀ ਤੇ ਜਿਹੜਾ ਦਰਿਆ ਹੁੰਦਾ ਇਹਨੂੰ ਘੱਟੋ ਘੱਟ ਨਹੀਂ 10 ਕਿੱਲੇ ਚੌੜੇ ਚਾਹੀਦੇ ਹੁੰਦੇ 8900 ਮੀਟਰ ਚੱਲਣ ਨੂੰ ਦਰਿਆ ਚੱਲਦਾ ਸੀਗਾ ਹੁਣ ਉਹਨਾਂ ਨੇ 23 ਤੋਂ ਲੈ ਕੇ ਹੁਣ ਤੱਕ ਦਰਿਆ ਘੱਲਤਾ 200 ਮੀਟਰ ਦੇ ਵਿੱਚ ਆ ਕਰ ਗਿਆ ਤੇ ਜ਼ਮੀਨ ਭਾਵਾਂ ਹਲੋ ਸਰ ਜ਼ਮੀਨ ਪਹਿਲਾਂ ਆਪਣੇ ਪਿੰਡ ਦੀ ਸੀ ਢਲਮਾ ਦੀ ਸੀ ਸਾਰੀ ਹੁਣ ਉਹਨਾਂ ਦੀਆਂ ਨੰਬਰਾਂ 'ਚ ਦਰਿਆ ਵਗਦਾ ਜੀ ਅੱਛਾ ਦਰਿਆ ਨੰਬਰਾਂ 'ਚ ਵਗਣ ਦਾ ਕਰਕੇ ਹੁਣ ਜਦੋਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਨਾ ਅੱਗੇ ਆਓ ਉਹ ਕਹਿੰਦੇ ਆ ਵੀ ਦਰਿਆ ਸਾਡਾ ਵਾ ਹਲੋ ਵੀ ਦਰਿਆ ਮਾਲਕੀ ਸਾਡੀ ਆ ਉਹ ਮੈਂ ਕਿਹਾ ਮਾਲਕੀ ਇਹ ਦਰਿਆ ਤੇ ਉਦੋਂ ਦਾ ਬਣਿਆ ਵਾ ਜਦੋਂ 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 ਦੀ ਇਹ ਜ਼ਮੀਨ ਆਈ ਹੋਈ ਏ ਧਰਤੀ ਤੇ ਜਦੋਂ ਧਰਤੀ ਬਣੀ ਹੋਈ ਆ ਅੱਛਾ ਇਹ ਸਾਡੀ ਬਹੁਤ ਮੇਜਰ ਪ੍ਰੋਬਲਮ ਆ ਜੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਉਂਦੇ ਤੁਸੀਂ ਉਹ ਪ੍ਰੈਕਟੀਕਲ ਜਿਹੜਾ ਇੱਥੇ ਦਾ ਸਿਸਟਮ ਆ ਅਸੀਂ ਬਹੁਤ ਹੱਦ ਤੋ ਆਪਣੀਆਂ ਫਸਲਾਂ ਬਚਾ ਸਕਦੇ ਆ ਜੇ ਸਰਕਾਰ ਜਾਂ ਗਵਰਨਮੈਂਟ ਸੈਂਟਰ ਨਾਲ ਸਹਿਯੋਗ ਕਰੇ ਜੀ ਮੈਂ ਉੱਤੇ ਫਸ ਗਿਆ ਪਠਾਨਕੋਟ ਦੇ ਅੱਗੇ ਪੁਆ ਤੇ ਤੁਸੀਂ ਕੱਲੂ ਹੀ ਕਹਿੰਦੇ ਜਰੂਰ ਪ੍ਰੋਗਰਾਮ ਬਣਾਓ ਤੁਸੀਂ ਕੱਲ ਆਜੋ ਦੋ ਚਾਰ ਦਿਨਾਂ ਚਿਰ ਪਰਤ ਕੇ ਆ ਕੇ ਆਉਣਾ ਤੁਹਾਡੇ ਕੋਲੇ ਪਰ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਦੱਸ ਦਿਓ ਇਹ ਚੀਜ਼ ਦੀ ਚੀਜ਼ ਦੀ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਲੋੜ ਨਹੀਂ ਹੈ ਜੀ ਵਾਈ ਗੁਰੂ ਦੀ ਕਿਰਪਾ ਵਾ ਜੀ ਸਾਡੇ ਜਿਹੜੇ ਮਸਲੇ ਆ ਨਾ ਦੋ ਤਿੰਨ ਜਿਹੜੇ ਹਰ ਦੇ ਨਾਲ ਹੀ ਮਸਲੇ ਜਿਹੜੇ ਰਿਲੇਟਡ ਆ ਹੋਰਾਂ ਨੂੰ ਕੋਈ ਮਸਲਾ ਨਹੀਂ ਗਾ ਜੀ ਇੱਕ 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 ਸਰ ਸਾਡੀ ਹੋਰ ਮੇਜਰ ਪ੍ਰੋਬਲਮ ਆ ਉਹ ਜਿਹੜਾ ਸਾਡਾ ਬਿਆਸ ਪੌੜਾ ਵਾ ਨਾ ਉਹ 900 ਮੀਟਰ ਦੇ ਵਿੱਚ ਆ ਘਟੋ ਘਟ ਪੌਣੇ ਕਿਲੋਮੀਟਰ ਦੇ ਲੱਗੇ ਛਾ ਗਿਆ ਪੌਣੇ ਤੋਂ ਪਲਾਸੀ ਹੋਣਾ ਅੱਛਾ ਉਹ ਉਹ ਅੱਧਾ ਵਗਦਾ ਤੇ ਅੱਧਾ ਅੱਧਾ ਅੱਧੇ ਤੇ ਦਰੇ ਬੰਦ ਵਾ ਜੀ ਪਾਣੀ ਨਹੀਂ ਜਾਂਦਾ ਹਾਂ ਸਫਾਈ ਕਰਾਉਣ ਵਾਲੀ ਆ ਸੰਤਰੀ ਆ ਉਹ ਬੜੀ ਬੜੀਆਂ ਤੁਹਾਨੂੰ ਦੋ ਪ੍ਰੋਬਲਮ ਆ ਰਹੀਆਂ ਜੀ ਢਲਮਾ ਨੂੰ ਇੱਕ ਸਾਡੇ ਲੱਗੇ ਜਾਣ ਕੇ ਪੌੜਾ ਆ ਗਿਆ ਪੌੜਾ ਕਰਕੇ ਸਾਡਾ 3 ਫੁੱਟ ਪਾਣੀ ਉਦਾਂ ਵੱਜ ਜਾਂਦਾ ਡਾਫ ਲੱਗ ਜਾਂਦੀ ਆ ਇੱਕ ਦਰਿਆ ਛੋਟਾ ਹੋ ਗਿਆ ਇੱਕ ਦਰੇ ਬੰਦ ਹੋ ਗਏ ਇੰਨੀਆਂ ਇੰਨੀਆਂ ਮੁਸ਼ਕਲਾਂ ਜੀ ਸਾਡੀਆਂ ਕਰਦੇ ਆ ਮੈਂ ਇਲਾਜ ਕਰਦਾ ਮੈਂ ਆ ਕੇ ਦੇਖੂਗਾ ਕਿਸੇ ਦੇ ਨਾਲ ਇਹ ਬਹੁਤ ਤਗੜੇ ਹੋ ਗਏ ਕਰਨਾ ਪੈਣਾ ਜੀ ਠੀਕ ਠੀਕ ਹੈ ਥੈਂਕ ਯੂ ਠੀਕ ਹੈ ਠੀਕ ਹੈ ਸਰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ